ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਬੈਠੇ ਆ ਪਟਿਆਲਾ ਆਨੰਦ ਦਵਾਖਾਨਾ, ਨਸ਼ਾ ਮੁਕਤੀ ਦਾ ਘਰ, ਤੇ ਡਾਕਟਰ ਸਾਹਿਬ ਨਾਲ ਕਰਾਉਣੇ ਆ ਗੱਲ। ਡਾਕਟਰ ਸਾਹਿਬ, ਜੀਭ ਵਾਲੀ ਗੋਲੀ ਬਾਰੇ ਦੱਸਿਓ ਪਹਿਲਾਂ ਤਾਂ, ਸ਼ਾਰਟ ਸ਼ਾਰਟ ਦੇ ਵਿੱਚ ਨਵੇੜੀ।
ਸਰ ਦੇਖੋ, ਜਿਹੜੀ ਜੀਭ ਵਾਲੀ ਗੋਲੀ ਹੈ, ਤੁਹਾਨੂੰ ਸਰਕਾਰੀ ਹਸਪੀਟਲਾਂ ਦੇ ਵਿੱਚ ਅੱਜ ਕੱਲ ਬੜੇ ਅ, ਉਹਦੇ ਵਿੱਚ ਦਿੱਤੀ ਜਾ ਰਹੀ ਹੈ ਵੀ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਆ।
ਹਾਂਜੀ, ਲਾਈਨਾਂ ਲੱਗੀਆਂ ਪਈਆਂ, ਭੀੜ।
ਲਾਈਨਾਂ ਲੱਗੀਆਂ ਹੋਈਆਂ ਬਿਲਕੁਲ, ਪਰ ਬਟ ਹਾਂਜੀ ਹਾਂਜੀ ਪਰ ਬਟ ਜੀਭ ਵਾਲੀ ਗੋਲੀ ਜੇ ਅਸੀਂ ਕਹੀਏ ਵੀ ਨਸ਼ੇ ਨੂੰ ਛੱਡਣ ਦਾ ਇੱਕ ਬਹੁਤ ਵਧੀਆ ਦਵਾਈ ਹੈ, ਤਾਂ ਅਸੀਂ ਨਹੀਂ ਉਹ ਮੰਨਦੇ।
ਉਹਨਾਂ ਓਪੀਡੀ 'ਚ ਰਸ਼ ਨਹੀਂ ਜਿੰਨਾ ਉੱਥੇ। ਜੀ।
ਕਿਉਂ ਨਹੀਂ ਮੰਨਦੇ? ਕਿਉਂਕਿ ਤੁਸੀਂ ਅੱਜ ਨਸ਼ੇ ਨੂੰ ਛੱਡ ਕੇ ਜੀਭ ਵਾਲੀ ਗੋਲੀ ਤੇ ਤਾਂ ਲੱਗ ਗਏ, ਪਰ ਜੀਭ ਵਾਲੀ ਗੋਲੀ ਤੇ ਤੁਸੀਂ ਕਦ ਤੱਕ ਲੱਗ ਗਏ?
ਜੀ।
ਤੁਸੀਂ ਇੱਕ ਸਾਲ ਪਹਿਲਾਂ ਵੀ ਖਾ ਰਹੇ ਸੀ, ਤੁਸੀਂ ਦੋ ਸਾਲ ਪਹਿਲਾਂ ਵੀ ਖਾ ਰਹੇ ਸੀ, ਤੁਸੀਂ ਪੰਜ ਸਾਲ ਪਹਿਲਾਂ ਵੀ ਖਾ ਰਹੇ ਸੀ।
ਜੀ।
ਯਾਨੀ ਕਿ ਆਪਾਂ ਨੂੰ ਜੇ ਚਾਰ ਸਾਲ ਪੰਜ ਸਾਲ ਜੀਭ ਵਾਲੀ ਗੋਲੀ ਖਾਂਦੇ ਵੇ ਹੋਗੇ, ਤਾਂ ਫਿਰ ਇਸਕਾ ਮਤਲਬ ਇਹ ਥੋੜਾ ਕਿ ਆਪਾਂ ਨਸ਼ਾ ਛੱਡਤਾ।
ਜੀ।
ਆਪਾਂ ਤਾਂ ਇੱਕ ਨਸ਼ਾ ਛੱਡਿਆ, ਦੂਜਾ ਨਸ਼ਾ ਫੜ ਲਿਆ।
ਹਾਂ
ਠੀਕ ਹੈ, ਤਾਂ ਅਸੀਂ ਜਿਹੜੀ ਆਯੁਰਵੈਦਿਕ ਦਵਾਈ ਦਿੰਦੇ ਆ, ਇਹਦੇ ਵਿੱਚ ਅਸੀਂ ਕੀ ਕਰਦੇ ਆ, ਪੇਸ਼ੈਂਟ ਦੇ ਸਰੀਰ ਦੇ ਅੰਦਰੋਂ ਪੂਰੀ ਤਰ੍ਹਾਂ ਨਸ਼ੇ ਨੂੰ ਬਾਹਰ ਕੱਢ ਦਿੰਦੇ ਆ, ਉਹਦੀ ਬਾਡੀ ਨੂੰ ਡਿਟੌਕਸ ਕਰ ਦਿੰਦੇ ਆ।
ਜੀ।
ਸਾਡੀ ਦਵਾਈ ਤੋਂ ਬਾਅਦ ਉਹਨੂੰ ਪੇਸ਼ੈਂਟ ਨੂੰ ਕੋਈ ਨਸ਼ੇ ਦੀ ਲੋੜ ਨਹੀਂ ਰਹਿੰਦੀ, ਕੋਈ ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਗੋਲੀਆਂ ਦੀ ਕੋਈ ਲੋੜ ਨਹੀਂ ਰਹਿੰਦੀ।
ਜੀ।
ਸਿਰਫ ਉਹ ਸਾਡਾ ਕੋਰਸ ਪੂਰੇ ਤਰੀਕੇ ਨਾਲ ਸਹੀ ਟਾਈਮ ਟੂ ਟਾਈਮ ਕਰਦਾ ਰਹੇ, ਤਾਂ ਉਹਦੀ ਜਿਹੜੀ ਹੈਗੀ ਹੈ ਇਹ ਨਸ਼ੇ ਦੀ ਲੱਤ ਤੋਂ ਉਹ ਬੜੇ ਆਸਾਨੀ ਨਾਲ ਇਸ ਦਲਦਲ ਚੋਂ ਬਾਹਰ ਆ ਜਾਏਗਾ।
ਠੀਕ ਠੀਕ ਹੈ ਦੋਸਤੋ, ਸਕਰੀਨ ਤੇ ਨੰਬਰ ਚੱਲ ਰਿਹਾ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਐਡਰੈਸ ਦੱਸ ਦਿਓ ਡਾਕਟਰ ਸਾਹਿਬ।
ਸਰ, ਸਾਡਾ ਜਿਹੜਾ ਪਤਾ ਹੈਗਾ ਹੈ, ਪਟਿਆਲੇ ਪੁਰਾਣੇ ਬੱਸ ਸਟੈਂਡ ਦੇ ਸਾਹਮਣੇ ਪੁਲ ਦੇ ਨਾਲ।
Thank you ਜੀ, ਧੰਨਵਾਦ।
ਧੰਨਵਾਦ।